ਕੌਮ ਉੱਤੇ ਭੀੜ ਜਦੋਂ ਪੈ ਜਾਂਦੀ ਏ ਭਾਰੀ, ਜ਼ਾਲਮਾਂ ਨੇ ਅੱਤ ਜਦੋਂ ਚੱਕੀ ਹੋਵੇ ਬਾਲੀ। ਕੌਮ ਉੱਤੇ ਭੀੜ ਜਦੋਂ ਪੈ ਜਾਂਦੀ ਏ ਭਾਰੀ, ਜ਼ਾਲਮਾਂ ਨੇ ਅੱਤ ਜਦੋਂ ਚੱਕੀ ਹੋਵੇ ਬਾਲੀ। ਕੋਈ ਕੋਈ ਖੜਦਾ ਹੈ ਜ਼ਾਲਮ ਦੇ ਅੱਗੇ, ਕੋਈ ਕੋਈ ਖੜਦਾ ਹੈ ਜ਼ਾਲਮ ਦੇ ਅੱਗੇ। ਜੋਧਾ ਸੂਰਮਾ ਹੀ, ਉਹ ਜੋਧਾ ਸੂਰਮਾ ਹੀ ਹੁੰਦਾ ਦੇਵੇ ਵੱਖਰੀ ਮਿਸਾਲ। ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ, ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸੇ ਦੀ ਮਜਾਲ। ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ, ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸੇ ਦੀ ਮਜਾਲ। ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸੇ ਦੀ ਮਜਾਲ। ਭਗਤ ਸਿੰਘ ਸੂਰਮੇ ਸ਼ਰਾਬੇ ਜਿਹੇ ਜੋਧੇ, ਜਿਨ੍ਹਾਂ ਜ਼ਾਲਮਾਂ ਨੂੰ ਆਪ ਲਲਕਾਰਿਆ। ਭਗਤ ਸਿੰਘ ਸੂਰਮੇ ਸ਼ਰਾਬੇ ਜਿਹੇ ਜੋਧੇ, ਜਿਨ੍ਹਾਂ ਜ਼ਾਲਮਾਂ ਨੂੰ ਆਪ ਲਲਕਾਰਿਆ। ਜ਼ਾਲਮ ਹਕੂਮਤ ਤੋਂ ਮੰਨੀ ਨਾ ਸੀਨ ਕਦੇ, ਮੌਤ ਲਾੜੀ ਤਾਈਂ ਵੀ ਵਿਆਹ ਲਿਆ। ਜ਼ਾਲਮ ਹਕੂਮਤ ਤੋਂ ਮੰਨੀ ਨਾ ਸੀਨ ਕਦੇ, ਮੌਤ ਲਾੜੀ ਤਾਈਂ ਵੀ ਵਿਆਹ ਲਿਆ। ਦੱਸੋ ਮੈਨੂੰ ਕਿਹੜਾ ਅੱਜ ਉਹਨਾਂ ਜਿਹਾ ਜੋਧਾ, ਦੱਸੋ ਮੈਨੂੰ ਕਿਹੜਾ ਅੱਜ ਉਹਨਾਂ ਜਿਹਾ ਜੋਧਾ। ਪੁੱਛਾਂ ਹਰ ਇੱਕ ਕੋਲੋਂ, ਪੁੱਛਾਂ ਹਰ ਇੱਕ ਕੋਲ, ਪੁੱਛਾਂ ਹਰ ਇੱਕ ਕੋਲੋਂ ਇਹੋ ਇੱਕੋ ਹੀ ਸਵਾਲ। ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ, ਮੂਹਰੇ ਖੰਘ ਜਾਵੇ, ਉਹ ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸੇ ਦੀ ਮਜਾਲ। ਪੰਜਾਬੀਆਂ ਦਾ ਕੰਮ, ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ, ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸੇ ਦੀ ਮਜਾਲ। ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸੇ ਦੀ ਮਜਾਲ। ਆਪਣੇ ਲਈ ਕਰਨ ਬਿਹਾਰ ਇੱਥੇ ਲੋਕੀ ਸਾਰੇ, ਦੂਜਿਆਂ ਦੇ ਲਈ ਦੱਸੋ ਕਿਹੜਾ ਜੀਮਦਾ। ਆਪਣੇ ਲਈ ਕਰਨ ਬਿਹਾਰ ਇੱਥੇ ਲੋਕੀ ਸਾਰੇ, ਦੱਸੋ ਦੂਸਰਿਆਂ ਦੇ ਲਈ ਕਿਹੜਾ ਜੀਮਦਾ। ਦੂਸਰੇ ਦੇ ਹੱਕਾਂ ਲਈ ਖੜਦਾ ਹੈ ਕਿਹੜਾ, ਹਰ ਇੱਕ ਆਪਣਾ ਹੀ ਰੋਣਾ ਰੋਮਦਾ। ਦੂਸਰੇ ਦੇ ਹੱਕਾਂ ਲਈ ਖੜਦਾ ਹੈ ਕਿਹੜਾ, ਹਰ ਇੱਕ ਆਪਣਾ ਹੀ ਰੋਣਾ ਰੋਮਦਾ। ਆਪਣੇ ਤਾਂ ਘਰ 'ਚ ਹਨੇਰਾ ਕਰੇ ਵਿਰਲਾ ਈ, ਆਪਣੇ ਤਾਂ ਘਰ 'ਚ ਹਨੇਰਾ ਕਰੇ ਵਿਰਲਾ ਈ, ਦੂਜੇ ਕਰੇ ਦਿੰਦਾ ਦੀਵੇ ਰੌਸ਼ਨੀ ਦੇ ਬਾਲ। ਆਪਣੇ ਤਾਂ ਘਰ 'ਚ ਹਨੇਰਾ ਕਰੇ ਵਿਰਲਾ ਈ, ਦੂਜੇ ਕਰੇ ਦਿੰਦਾ ਦੀਵੇ ਰੌਸ਼ਨੀ ਦੇ ਬਾਲ। ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ, ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ। ਮੋਰੇ ਖੰਘ ਜਾਵੇ ਕਿਹੜਾ ਇੱਥੇ ਕਿਸ ਦੀ ਮਜਾਲ, ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ। ਮੋਰੇ ਖੰਘ ਜਾਵੇ ਕਿਹੜਾ ਇੱਥੇ ਕਿਸ ਦੀ ਮਜਾਲ, ਮੋਰੇ ਖੰਘ ਜਾਵੇ ਕਿਹੜਾ ਇੱਥੇ ਕਿਸ ਦੀ ਮਜਾਲ। ਸਾਨੂੰ ਸੀ ਆਜ਼ਾਦੀ ਦਿੱਤੀ ਚੱਲ ਕੇ ਤਸੀਹੇ, ਸਾਨੂੰ ਸੀ ਆਜ਼ਾਦੀ ਦਿੱਤੀ ਚੱਲ ਕੇ ਤਸੀਹੇ, ਦੇਸ਼ ਭਗਤੀ ਚ ਰੰਗ ਸੀਗਾ ਰੰਗਿਆ। ਸਾਨੂੰ ਸੀ ਆਜ਼ਾਦੀ ਦਿੱਤੀ ਚੱਲ ਕੇ ਤਸੀਹੇ, ਦੇਸ਼ ਭਗਤੀ ਚ ਰੰਗ ਸੀਗਾ ਰੰਗਿਆ। ਮਿੱਧ ਕੇ ਦਿਖਾਈ ਸਿਰੀ ਫਨੀਅਰ ਨਾਗਾਂ ਵਾਲੀ, ਮਿੱਧ ਕੇ ਦਿਖਾਈ ਸਿਰੀ ਫਨੀਅਰ ਨਾਗਾਂ ਵਾਲੀ, ਜਿਨ੍ਹਾਂ ਸੀ ਆਜ਼ਾਦੀ ਤਾਈਂ ਡੰਗਿਆ। ਮਿੱਧ ਕੇ ਦਿਖਾਈ ਸੀ ਨੀ ਫਨੀਅਰ ਨਾਗਾਂ ਵਾਲੀ, ਜਿਨ੍ਹਾਂ ਸੀ ਆਜ਼ਾਦੀ ਤਾਈਂ ਡੰਗਿਆ। ਸਾਨੂੰ ਸੀ ਆਜ਼ਾਦੀ ਦਿੱਤੀ ਚੱਲ ਕੇ ਤਸੀਹੇ, ਦੇਸ਼ ਭਗਤੀ ਚ ਰੰਗ ਸੀਗਾ ਰੰਗਿਆ। ਉਹ ਮਿੱਧ ਕੇ ਦਿਖਾਈ ਸਿਰੀ ਫਨੀਅਰ ਨਾਗਾਂ ਵਾਲੀ, ਜਿਨ੍ਹਾਂ ਸੀ ਆਜ਼ਾਦੀ ਤਾਈਂ ਡੰਗਿਆ। ਗੁਲਾਮੀ ਵਿੱਚ ਹੁੰਦਾ ਸੀਗਾ, ਗੁਲਾਮੀ ਵਿੱਚ ਹੁੰਦਾ ਸੀਗਾ, ਗੁਲਾਮੀ ਵਿੱਚ ਹੁੰਦਾ ਸੀਗਾ ਸਾਡਾ ਬੁਰਾ। ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ, ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ। ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸ ਦੀ ਮਜਾਲ, ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ। ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸ ਦੀ ਮਜਾਲ, ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸ ਦੀ ਮਜਾਲ। ਪੁਰਸ਼ੋਤਮ ਇਹ ਕਰਜ਼ਾ ਉਤਾਰ ਸਕੇ ਕਿਹੜਾ, ਜਿਹੜਾ ਯੋਧਿਆਂ ਨੇ ਸਾਡੇ ਸਿਰ ਚਾੜਿਆ। ਪੁਰਸ਼ੋਤਮ ਇਹ ਕਰਜ਼ਾ ਉਤਾਰ ਸਕੇ ਕਿਹੜਾ, ਜਿਹੜਾ ਯੋਧਿਆਂ ਨੇ ਸਾਡੇ ਸਿਰ ਚਾੜਿਆ। ਸਾਡੇ ਹੱਕਾਂ ਲਈ ਉਹਨਾਂ ਜ਼ਾਲਮਾਂ ਨਾਲ ਲੋਹਾ ਲਿਆ, ਮੌਤ ਤਾਈਂ ਵੀ ਤਾਂ ਸੀ ਵਿਗਾੜਿਆ। ਪੁਰਸ਼ੋਤਮ ਇਹ ਕਰਜ਼ਾ ਉਤਾਰ ਸਕੇ ਕਿਹੜਾ, ਜਿਹੜਾ ਯੋਧਿਆਂ ਨੇ ਸਾਡੇ ਸਿਰ ਚਾੜਿਆ। ਸਾਡੇ ਹੱਕਾਂ ਲਈ ਉਹਨਾਂ ਜ਼ਾਲਮਾਂ ਨਾਲ ਲੋਹਾ ਲਿਆ, ਮੌਤ ਤਾਈਂ ਵੀ ਤਾਂ ਸੀ ਬੰਗਾਰਿਆ। ਮੈਨੂੰ ਇੱਥੇ ਦਿਸੇ ਕੋਈ ਐਸਾ ਨਾ ਅਮੀਰ, ਮੈਨੂੰ ਇੱਥੇ ਦਿਸੇ ਕੋਈ ਐਸਾ ਨਾ ਅਮੀਰ। ਇੱਥੇ ਦੁਨੀਆ ਤੇ ਹਰ ਇੱਕ ਦਿਲੋਂ ਕੰਗਾਲ, ਮੈਨੂੰ ਇੱਥੇ ਦਿਸੇ ਕੋਈ ਐਸਾ ਨਾ ਅਮੀਰ। ਇੱਥੇ ਦੁਨੀਆ ਤੇ ਹਰ ਇੱਕ ਦਿਲੋਂ ਕੰਗਾਲ, ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ, ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ। ਮੂਹਰੇ ਖੰਘ ਜਾਵੇ, ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸ ਦੀ ਮਜਾਲ, ਪੰਜਾਬੀਆਂ ਦੇ ਕੰਮ, ਪੰਜਾਬੀਆਂ ਦਾ ਕੰਮ ਨੱਥ ਜ਼ਾਲਮਾਂ ਦੇ ਪਾਉਣਾ। ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸ ਦੀ ਮਜਾਲ, ਮੂਹਰੇ ਖੰਘ ਜਾਵੇ ਕਿਹੜਾ ਇੱਥੇ ਕਿਸ ਦੀ ਮਜਾਲ।